ਚੰਨੀ ਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਚਰਨਜੀਤ ਚੰਨੀ ਮੁਰਦਾਬਾਦ, ਪੀਆਰਟੀਸੀ ਪਨਬੱਸ ਦਾ ਏਕਾ ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ। ਤੇ ਆਉਣ ਵਾਲੀ 6 ਤਰੀਕ ਨੂੰ ਅਸੀਂ ਗੇਟ ਰੈਲੀ ਕਰਾਂਗੇ ਤੇ 27 ਤਰੀਕ ਨੂੰ ਜੋ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ, ਅਸੀਂ ਪੰਜਾਬ ਰੋਡਵੇਜ਼ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਸਾਰੇ ਸਾਥੀ ਉਸ ਦਾ ਭਰਪੂਰ ਸਹਿਯੋਗ ਦੇਵਾਂਗੇ। ਤੇ ਜੇਕਰ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ, ਆਉਣ ਵਾਲੀ 11 ਸੋ ਉਹਨਾਂ ਬੈਠੇ ਨੇ, ਉਹਨਾਂ ਨੂੰ ਬੇਨਤੀ ਆ ਕਿ ਸਟੇਜ ਤੇ ਪਹੁੰਚੋ ਤੇ ਤਾਂ ਜੋ ਆਪਣੀ ਜੋ ਸਟੇਜ ਦੀ ਕਾਰਵਾਈ ਆ ਉਹ ਚੱਲ ਰਹੀ ਹੈ ਸਾਥੀ ਜੀ। ਮੇਰਾ ਨਾਮ ਸੁਖਜਿੰਦਰ ਸਿੰਘ ਆ ਜੀ, Punjab Roadways Punbus Contract Worker Union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਅੱਜ ਤੁਸੀਂ ਦੁਬਾਰਾ ਨਵਾਂ ਸੀਐਮ ਬਣਿਆ, ਉਹਦੇ ਹੁੰਦਿਆਂ ਵੀ ਤੁਸੀਂ ਧਰਨਾ ਲਾਇਆ ਜੀ?
ਬਿਲਕੁਲ ਜੀ, ਕਿਉਂਕਿ ਸਾਡੀ ਪਹਿਲਾਂ 14 ਤਰੀਕ ਨੂੰ ਜੋ ਕੈਪਟਨ ਦੀ ਸਰਕਾਰ ਸੀ, ਉਹਦੇ ਵਿੱਚ ਮੀਟਿੰਗ ਸਾਡੀ ਅਣਮਿੱਥੇ ਸਮੇਂ ਦੀ ਜੋ ਹੜਤਾਲ ਸੀ, ਉਹ ਮੀਟਿੰਗ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਗਿਆ ਸਾਡੀ ਤਨਖਾਹ ਦੇ ਵਿੱਚ ਵਾਧਾ ਕਰਕੇ ਵੀ ਤੁਸੀਂ ਹੜਤਾਲ ਖੋਲ੍ਹੋ, ਤੇ ਸਾਤੋਂ ਸਮਾਂ ਮੰਗਿਆ ਗਿਆ ਸੀ 10 ਦਿਨ ਦਾ ਸਾਡੇ ਜਥੇਬੰਦੀ ਤੋਂ। ਉਹਦੇ ਲਈ ਫਿਰ ਵੀ ਜਥੇਬੰਦੀ ਨੇ 15 ਦਿਨ ਦਾ ਟਾਈਮ ਦਿੱਤਾ ਸਾਡੇ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਪਰ ਅੱਜ ਕਾਫੀ ਦਿਨ ਲੰਘਣ ਦੇ ਬਾਵਜੂਦ ਵੀ ਜੋ ਸੀਐਮ ਸਾਹਿਬ ਵੀ ਬਦਲ ਚੁੱਕੇ ਨੇ, ਸਾਨੂੰ ਬਹੁਤ ਆਸਾਂ ਨੇ ਇਹਨਾਂ ਸੀਐਮ ਸਾਹਿਬ ਤੋਂ, ਨਵਿਆਂ ਤੋਂ, ਪਰ ਸਾਡਾ ਅਜੇ ਵੀ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋ ਸਕਿਆ। ਤੇ ਅਸੀਂ ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਸਾਡੀ 14 ਤਰੀਕ ਦੀ ਮੀਟਿੰਗ ਦੇ ਵਿੱਚ ਜਿੰਨੀਆਂ ਵੀ ਸਹਿਮਤੀਆਂ ਹੋਈਆਂ ਸੀ, ਉਹਨਾਂ ਸਾਰੀਆਂ ਦੇ ਨੋਟੀਫਿਕੇਸ਼ਨ ਸਾਨੂੰ ਜਲਦੀ ਤੋਂ ਜਲਦੀ ਲਾਗੂ ਕੀਤੇ ਜਾਣ। ਤੇ ਜੋ ਸਾਡਾ ਪੱਕੇ ਮੁਲਾਜ਼ਮ ਕੱਚਿਆਂ ਤੋਂ ਪੱਕੇ ਕਰਨ ਦਾ ਸਮਾਂ ਸੀ, ਉਹ ਵੀ ਕਾਫੀ ਸਮਾਂ ਗੁਜ਼ਰ ਗਿਆ, ਤੇ ਸਾਡੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਪੱਕੇ ਕੀਤੇ ਜਾਣ। ਅਸੀਂ ਚਰਨਜੀਤ ਚੰਨੀ ਜੀ ਨੂੰ ਬੇਨਤੀ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ, ਜੇਕਰ ਚਰਨਜੀਤ ਚੰਨੀ ਜੀ ਨੇ ਵੀ ਸਾਡਾ ਕੋਈ ਹੱਲ ਨਾ ਕਰਿਆ, ਅੱਜ ਅਸੀਂ ਗੇਟ ਬੰਦ ਕੀਤਾ, ਆਉਣ ਵਾਲੇ ਦਿਨਾਂ 'ਚ ਅਸੀਂ ਕੁਝ ਗੇਟ ਰੈਲੀਆਂ ਕਰਕੇ ਤੇ ਅਸੀਂ 11, 12 ਜੋ 13 ਅਕਤੂਬਰ ਆ, ਉਹਨੂੰ 3 ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ। ਤੇ ਜੇ ਸਰਕਾਰ ਸਾਡਾ ਫਿਰ ਵੀ ਹੱਲ ਨਹੀਂ ਕਰਦੀ ਤਾਂ ਸਾਨੂੰ ਮਜਬੂਰਨ ਅਣਮਿੱਥੇ ਸਮੇਂ ਦੀ ਹੜਤਾਲ ਵੱਲ ਨੂੰ ਵੀ ਵਧਣਾ ਪੈ ਸਕਦਾ।
ਅੱਜ ਕਿੰਨੇ ਟਾਈਮ ਲਈ ਤੁਸੀਂ ਹੜਤਾਲ ਕਰ ਰਹੇ ਹੋ?
ਅੱਜ ਜੋ ਸਾਡਾ ਪ੍ਰੋਗਰਾਮ ਹੈ ਜੀ, ਆਲ ਓਵਰ ਪੰਜਾਬ ਦੇ ਜਿੰਨੇ ਵੀ ਬੱਸ ਸਟੈਂਡ ਨੇ ਤੇ ਜਿੰਨੀਆਂ ਵੀ ਸਾਡੀਆਂ ਬੱਸਾਂ ਨੇ, ਅਸੀਂ 10 ਤੋਂ ਲੈ ਕੇ 12 ਵਜੇ ਤੱਕ ਬੰਦ ਕੀਤੀਆਂ ਹੋਈਆਂ ਨੇ। ਸਾਨੂੰ ਬਹੁਤ ਆਸਾਂ ਨੇ ਚਰਨਜੀਤ ਚੰਨੀ ਜੀ ਤੋਂ, ਕਿਉਂਕਿ ਉਹ ਬਿਆਨ ਵੀ ਦੇ ਚੁੱਕੇ ਨੇ, ਮੈਂ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕਰਾਂਗਾ। ਇਸ ਲਈ ਅਸੀਂ ਉਹਨਾਂ ਦੇ ਇਸ ਬਿਆਨ ਦਾ ਸਵਾਗਤ ਕਰਦੇ ਹਾਂ। ਸਾਨੂੰ ਬਹੁਤ ਜ਼ਿਆਦਾ ਆਸਾਂ ਨੇ ਉਹਨਾਂ ਦੇ ਇਸ ਬਿਆਨ ਤੋਂ। ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਪੀਆਰਟੀਸੀ ਪਨਬੱਸ ਦੇ ਵਿੱਚ ਜਿੰਨੇ ਵੀ ਕੱਚੇ ਕਾਮੇ ਆ, ਉਹਨਾਂ ਨੂੰ ਫੌਰੀ ਤੌਰ ਤੇ ਪੱਕਾ ਕੀਤਾ ਜਾਵੇ। ਤੇ ਜੋ 14 ਤਰੀਕ ਦੀ ਕੈਪਟਨ ਦੀ ਮੀਟਿੰਗ ਦੇ ਵਿੱਚ ਸਾਡੀਆਂ ਜੋ ਸਹਿਮਤੀਆਂ ਹੋਈਆਂ ਸੀ ਤਨਖਾਹ ਵਾਧੇ ਤੇ ਜੋ ਵੀ ਹੋਰ ਕੁਝ ਮੰਗਾਂ ਤੇ ਬਾਅਦ ਸਹਿਮਤੀ ਹੋਈ ਸੀ, ਉਹਨਾਂ ਪ੍ਰਤੀ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰਕੇ ਉਹ 15 ਤਰੀਕ ਤੋਂ ਲਾਗੂ ਕੀਤਾ ਜਾਵੇ ਤੇ ਸਾਡੇ ਜਿੰਨੇ ਵੀ ਕੱਚੇ ਕੰਮ ਨੇ ਪੀਆਰਟੀਸੀ, ਪਨਬੱਸ, ਪੰਜਾਬ ਰੋਡ ਦੇ ਵਿੱਚ ਸਾਰਿਆਂ ਨੂੰ ਫੌਰੀ ਤੌਰ ਤੇ ਪੱਕਾ ਕੀਤਾ ਜਾਵੇ। ਨਹੀਂ ਸਾਨੂੰ ਮਜਬੂਰਨ, ਸਾਡੀ ਮਜਬੂਰੀ ਆ, ਸਾਨੂੰ ਉਸ ਤੋਂ ਬਾਅਦ ਸੰਘਰਸ਼ ਹੋਰ ਤਿੱਖੇ ਕਰਨੇ ਪੈਣਗੇ, ਸਾਨੂੰ ਹੜਤਾਲ ਵੱਲ ਵਧਣਾ ਪਵੇਗਾ।
ਜੀ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਮੈਂ ਪੀਆਰਟੀ ਸੰਗਰੂਰ ਡਿਪੂ ਤੋਂ ਸੂਬਾ ਆਗੂ ਹਾਂ ਜੀ।
ਅੱਜ ਤੁਸੀਂ ਦੁਬਾਰਾ ਨਵੀਂ ਸਰਕਾਰ, ਨਵਾਂ ਸੀਐਮ ਬਣਿਆ, ਉਹਦੇ ਤਹਿਤ ਵੀ ਤੁਸੀਂ ਅੱਜ ਬੱਸ ਸਟੈਂਡ ਬੰਦ ਕੀਤਾ, ਕੀ ਕਾਰਨ ਹੈ ਜੀ?
ਦੇਖੋ ਜੀ, ਬੱਸ ਸਟੈਂਡ ਬੰਦ ਸਾਡੀ ਸੂਬਾ ਪੱਧਰੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਅਸੀਂ ਆਪਣੇ ਜਿਹੜੇ ਆਉਣ ਵਾਲੇ ਸੰਘਰਸ਼ ਉਹ ਉਲੀਕੇ ਨੇਗੇ। ਕਿਉਂ ਜਦੋਂ ਅਸੀਂ ਪਿਛਲੇ ਸਮੇਂ 'ਚ 14 ਤਰੀਕ ਨੂੰ ਸਟ੍ਰਾਈਕ ਖੋਲ੍ਹੀ ਆ, ਉਦੋਂ ਸਾਡੇ ਨਾਲ ਸਰਕਾਰ ਨੇ ਕੁਝ ਜੋ ਪੁਰਾਣੇ ਮੰਤਰੀ ਸੀਗੇ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰੀ ਚੰਡੀਗੜ੍ਹ ਸੈਕਟਰੀਏਟ ਵਿਖੇ। ਉੱਥੇ ਸਾਡੇ ਨਾਲ ਕੁਝ ਵਾਅਦੇ ਕੀਤੇ ਗਏ ਸੀ, ਜਿਵੇਂ ਸਾਡੇ ਤਨਖਾਹ ਵਾਧੇ ਕੀਤੇ ਗਏ ਸੀਗੇ ਔਰ ਸਾਡੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਵਾਅਦੇ ਕੀਤੇ ਗਏ ਸੀਗੇ। ਅਤੇ ਉਹਦੇ ਸੰਬੰਧ ਵਿੱਚ ਹਾਲੇ ਤੱਕ ਸਰਕਾਰ ਨੇ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਨਾ ਸਰਕਾਰ ਨੇ ਸਾਨੂੰ ਕੋਈ ਮੀਟਿੰਗ ਦੇ ਦੇ ਕੇ ਕੋਈ ਬੁਲਾਇਆ, ਨਾ ਸਾਡੇ ਨਾਲ ਗੱਲਬਾਤ ਜਾਰੀ ਕੀਤੀ ਆ। ਸੋ ਅਸੀਂ ਕਹਿੰਦੇ ਵੀ ਸਾਡੇ ਜੋ ਵਾਅਦੇ ਨੇਗੇ ਉਹ ਪੂਰੇ ਕੀਤੇ ਜਾਣ। ਜੋ ਮੀਟਿੰਗ ਦੇ ਕੇ ਸਾਨੂੰ ਹੜਤਾਲ ਖੁਲ੍ਹਵਾਈ ਗਈ ਸੀ, ਅਣਮਿੱਥੇ ਸਮੇਂ 'ਤੇ ਹੜਤਾਲ 'ਤੇ ਸੀਗੇ। ਸਾਤੋਂ ਸਰਕਾਰ ਨੇ 10 ਦਿਨ ਦਾ ਟਾਈਮ ਮੰਗਿਆ ਸੀ, ਅਸੀਂ ਫਿਰ ਵੀ 15 ਦਿਨ ਦਾ ਟਾਈਮ ਦਿੱਤਾ ਸੀ ਉਹਨਾਂ ਨੂੰ। ਉਹਨਾਂ ਨੇ 15 ਦਿਨਾਂ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਸੀ 15 ਦਿਨਾਂ ਦੇ ਵਿੱਚ ਤੁਹਾਡੇ ਜੋ ਵੀ ਵਾਅਦੇ ਨੇਗੇ, ਤਨਖਾਹ ਦੇ ਨੋਟੀਫਿਕੇਸ਼ਨ ਨੇ, ਉਹ ਜਾਰੀ ਕਰ ਦਿੱਤੇ ਜਾਣਗੇ, ਪਰ ਹਾਲੇ ਤੱਕ ਸਾਡਾ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਕਿਸੇ ਸਾਡੇ ਮੁਲਾਜ਼ਮ ਦਾ ਕੋਈ ਹੱਲ ਨਹੀਂ ਹੋਇਆ। ਸੋ ਸਾਨੂੰ ਮਜਬੂਰ ਹੋ ਕੇ ਕਰਨਾ ਪੈ ਰਿਹਾ, ਸਾਡਾ ਕੋਈ ਸ਼ੌਂਕ ਨਹੀਂ ਹੈ ਧਰਨੇ ਮੁਜ਼ਾਹਰੇ ਕਰਨ ਦਾ। ਸੋ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸਾਡੀ ਗੱਲ ਸੁਣੇ, ਸਾਨੂੰ ਮੀਟਿੰਗ ਬੁਲਾਵੇ, ਬਿਠਾ ਕੇ ਟੇਬਲ ਟਾਕ ਕਰੇ, ਸਾਡੇ ਨਾਲ ਗੱਲਬਾਤ ਨਿਬੇੜ ਕੇ ਸਰਕਾਰ ਪਾਸੇ ਕਰੇ। ਜਦੋਂ ਮੁੱਖ ਮੰਤਰੀ ਆਪਦੇ ਮੂੰਹ ਨਾਲ ਕਹਿ ਰਹੇ ਨੇ ਵੀ ਮੈਂ ਖੁਦ ਕੱਚਾ ਮੁਲਾਜ਼ਮ ਰਿਹਾਗਾ, ਮੈਂ ਵਰਕਰਾਂ ਦੇ ਪੱਖ ਦੇ ਵਿੱਚ ਆ, ਫਿਰ ਉਹ ਕਿਉਂ ਨਹੀਂ ਬੁਲਾ ਰਹੇ? ਵਰਕਰਾਂ ਨੂੰ ਬੁਲਾਉਣ ਤੇ ਬੁਲਾ ਕੇ ਸਾਡੀਆਂ ਮੁਸ਼ਕਲਾਂ ਸੁਣ ਕੇ ਸਾਡਾ ਹੱਲ ਕਰ ਦੇਣ ਜੀ।
ਕੱਲ੍ਹ ਕਪੂਰਥਲਾ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ 1 ਲੱਖ ਰੋਜ਼ਗਾਰ ਪੱਕੇ ਪੱਕੇ ਹੋਰ ਕਰਾਂਗਾ, ਜਿਹੜੇ ਪੁਰਾਣੇ ਕੰਟਰੈਕਟ ਬੇਸ ਤੇ ਨਹੀਂ ਚੱਲਣਾ, ਡੀ ਕੈਟਾਗਰੀ ਨੂੰ ਵੀ ਪੱਕੇ ਕਰਾਂਗਾ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਵਧੀਆ ਗੱਲ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਵੀ ਮੁਲਾਜ਼ਮ ਜੋ ਵੀ ਆਪਣੇ ਪੰਜਾਬ ਦਾ ਹਰ ਵਰਗ ਮੁਲਾਜ਼ਮ ਆ ਉਹ ਪੱਕਾ ਹੋਵੇ। ਅਸੀਂ ਤੇ ਸੋ ਵਰਕਰਾਂ ਨੂੰ ਆਸ ਵੀ ਆ, ਨਵੇਂ ਮੰਤਰੀ ਚਰਨਜੀਤ ਚੰਨੀ ਜੀ ਆਏ ਨੇ, ਵਰਕਰਾਂ ਨੂੰ ਇੱਕ ਉਮੀਦ ਆ, ਇੱਕ ਆਸ ਜਾਗੀ ਆ। ਸੋ ਅਸੀਂ ਤਾਂ ਆਪ ਖੁਦ ਚਾਹੁੰਦੇ ਹਾਂ ਵੀ ਉਹ ਵਰਕਰਾਂ ਦੀਆਂ ਆਸਾਂ ਦੇ ਫੁੱਲ ਪਾਉਣ, ਬੂਰ ਪਵੇ ਵਰਕਰਾਂ ਦੀਆਂ ਆਸਾਂ ਨੂੰ।